ਭਰਾ।
5 ਮਿੰਟ ਦੇ ਦਿਓ ਯਾਰ ਸਾਨੂੰ।
ਲੋ ਸਰ, ਲੋ ਜੀ, ਠੀਕ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਔਰ ਲੁਧਿਆਣੇ ਤੋਂ ਸਾਡੇ ਪਾਰਲੀਮੈਂਟ ਮੈਂਬਰ ਵੀ ਹੈ, ਸਾਡੇ ਜ਼ਿਲ੍ਹਾ ਦੇ ਪ੍ਰਧਾਨ ਸੰਜੇ ਤਲਵਾਰ ਜੀ, ਸਾਡੇ ਫਾਰਮਰ ਮਿਨਿਸਟਰ ਡਾਬਰ ਸਾਹਿਬ, ਸਾਡੇ ਐਕਸ ਐਮਐਲਏ ਬੈਂਸ ਸਾਹਿਬ, ਸੁਰਿੰਦਰਪਾਲ ਸੱਠਾ ਜੀ ਔਰ ਪ੍ਰੈਸ ਦੇ ਸਾਰੇ ਵੀਰੋ, ਤੁਹਾਡਾ ਇੱਥੇ ਆਉਣ ਤੇ ਪਹਿਲਾਂ ਬਹੁਤ ਬਹੁਤ ਧੰਨਵਾਦ। ਅੱਜ ਤੁਹਾਡੇ ਸਾਹਮਣੇ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਜਿਹੜੀਆਂ ਕਮੇਟੀ ਦੀਆਂ ਇਲੈਕਸ਼ਨਾਂ ਹੋਈਆਂ ਸੀ ਮੁੱਲਾਂਪੁਰ ਦੇ ਵਿੱਚ, ਕਾਂਗਰਸ ਪਾਰਟੀ ਉੱਥੇ ਸੱਤ ਸੀਟਾਂ ਤੇ ਜੇਤੂ ਰਹੀ ਸੀ। ਸਾਡੀ ਇੱਕ ਭੈਣ ਜਿਹੜੀ ਸੀਨੀਅਰ ਕਾਂਗਰਸ ਦੀ ਮੈਂਬਰ ਸੀ, ਕਿਸੇ ਕਾਰਨ ਕਰਕੇ, ਸਾਡੀ ਕੋਈ ਕਮੀ ਪੇਸ਼ੀ ਕਹਿ ਲਓ ਸੋਚ ਕੇ, ਉਹ ਆਜ਼ਾਦ ਖੜੇ ਹੋਏ ਔਰ ਉਹਨਾਂ ਨੇ, ਬੀਬੀ ਤਰਸੇਮ ਕੌਰ ਸਾਡੇ ਖੜੇ ਆ, ਉਹ ਸਾਡੇ ਆਜ਼ਾਦ ਕਾਉਂਸਲਰ ਜਿੱਤ ਕੇ ਕਾਂਗਰਸ ਪਾਰਟੀ ਨਾਲ ਉਹ ਦੁਬਾਰਾ ਪਾਰਟੀ ਦਾ ਹਿੱਸਾ ਬਣੇ।
ਅੱਧੇ ਕੁ ਮਿੰਟ।
ਅੱਜ ਮੈਨੂੰ ਦੱਸਣ ਵਿੱਚ ਬਹੁਤ ਖੁਸ਼ੀ ਹੋ ਰਹੀ ਹੈ, ਮੁੱਲਾਂਪੁਰ ਸ਼ਹਿਰ ਤੋਂ ਸਮਾਜ ਸੇਵੀ ਅਮਨ ਜੀ, ਜਿਹੜੇ ਹੁਣੇ ਜਿਹੜੀ ਇੱਕ ਇਲੈਕਸ਼ਨ ਜਿਹਦੇ ਬਾਰੇ ਮੈਂ ਜ਼ਿਕਰ ਕਰਕੇ ਹਟਿਆ ਹੈ, ਇਹ ਆਮ ਆਦਮੀ ਪਾਰਟੀ ਦੇ ਟਿਕਟ ਤੋਂ 12 ਨੰਬਰ ਵਾਰਡ ਚੋਂ ਜੇਤੂ ਕਰਾਰ ਹੋਏ ਸੀ ਔਰ ਕਾਉਂਸਲਰ ਬਣੇ ਸੀ। ਅੱਜ ਉਹਨਾਂ ਨੇ ਔਰ ਉਹਨਾਂ ਦੇ ਸਾਥੀ ਰਜਨੀਸ਼ ਜੀ ਨੇ ਕਾਂਗਰਸ ਪਾਰਟੀ ਦਾ ਹੱਥ ਫੜਨ ਦਾ ਫੈਸਲਾ ਕੀਤਾ ਹੈ ਔਰ ਅੱਜ ਪੂਰਨ ਤੌਰ ਤੇ ਕਾਂਗਰਸ ਪਾਰਟੀ ਨੂੰ ਸਮਰਪਿਤ ਕਰਦੇ ਹੋਏ ਪਾਰਟੀ ਵਿੱਚ ਸ਼ਾਮਲ ਹੋ ਰਹੇ। ਜਿਹੜੇ ਤੁਹਾਡੇ ਪਿੱਛੇ ਸਾਰੇ ਖੜੇ ਆ ਸਾਡੇ, ਇਹ ਮੁੱਲਾਂਪੁਰ ਤੋਂ ਸਾਡੇ ਬਲਾਕ ਪ੍ਰਧਾਨ, ਸਾਡੇ ਸੀਨੀਅਰ ਕਾਂਗਰਸ ਲੀਡਰ, ਸਾਡੇ ਮੌਜੂਦਾ ਸਾਰੇ ਦੇ ਸਾਰੇ ਅੱਠੇ ਦੇ ਅੱਠੇ ਕਾਉਂਸਲਰ ਸਾਹਿਬਾਨ, ਬਾਊ ਤੇਲੂ ਰਾਮ ਜੀ, ਪਰਮਿੰਦਰ ਦੇ ਮਦਰ ਹੀ, ਉਹ ਉਹਨਾਂ ਦੀ ਬੇਟੀ ਦੇ ਹਸਪੀਟਲ 'ਚ, ਇਸ ਕਰਕੇ ਉਹਨਾਂ ਨਹੀਂ ਪਹੁੰਚਿਆ, ਭੈਣ ਤਰਸੇਮ ਕੌਰ ਜੀ, ਸੁਭਾਸ਼ ਜੀ, ਭੈਣ ਸੁਰਿੰਦਰਪਾਲ ਕੌਰ ਜੀ, ਭੈਣ ਬਿਮਲਾ ਜੀ, ਸਾਡੇ ਰਿਟਾਇਰਡ ਐਸਡੀਓ ਇੰਦਰਪਾਲ ਜੀ, ਇਹ ਸਾਰੀ ਜਿਹੜੀ ਟੀਮ ਹੈਗੀ, ਜਸਵਿੰਦਰ ਸਿੰਘ ਹੈਪੀ ਜੀ, ਇਹ ਅੱਠੇ ਦੇ ਅੱਠੇ ਤੇ ਨੌਵੇਂ ਸਾਡਾ ਅੱਜ ਭਰਾ ਅਮਨ ਆਪਦੀ ਖੂਬਸੂਰਤ ਬੇਟੀ ਨਾਲ ਔਰ ਰਜਨੀਸ਼ ਦੇ ਨਾਲ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਆਇਆ ਹੈ। ਸੋ ਅਸੀਂ ਇਹਨਾਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਤੇ ਜਿੱਥੇ ਵਧਾਈ ਦਿੰਦੇ ਹਾਂ, ਉੱਥੇ ਮੈਂ ਬੇਨਤੀ ਕਰੂੰਗਾ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਔਰ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ, ਉਹ ਫਾਰਮਲੀ ਅੱਜ ਸਰੋਪਾ ਪਾ ਕੇ ਅਮਨ ਜੀ ਨੂੰ ਪਾਰਟੀ ਦਾ ਮੈਂਬਰ ਬਣਾਉਣ।
ਪਿੱਛੇ ਪਿੱਛੇ ਕਰੋ, ਇੱਥੇ ਹੀ ਰਹੋ, ਅੱਗੇ ਨਾ ਜਾਇਓ ਜੀ ਮੁੰਡਿਓ।
ਹਾਂਜੀ, ਸਾਹਮਣੇ ਫੋਟੋ ਕਰਾ ਲਈ ਹੈ।
ਸਰ, ਸਾਹਮਣੇ ਜੀ।
ਹਾਂਜੀ, ਸਾਹਮਣੇ ਜੀ। ਹਾਂਜੀ ਸਰ,
ਆ ਜਾਓ ਭਾਈ, ਆ ਜਾਓ।
ਸਰ, ਸਾਹਮਣੇ।
ਲਓ ਜੀ, ਲਓ।
ਚੁੱਪ ਹੋ ਜਾਓ।
ਲੜਨਾ ਨਹੀਂ, ਲੜਨਾ ਨਹੀਂ ਕਿਸੇ ਨੇ। ਚੱਲ ਵੀ ਲਾਈਵ ਆ। ਹਾਂ, ਚੱਲਦਾ ਪਿਆ, ਚੱਲਦਾ ਪਿਆ ਲਾਈਵ।
ਥੋੜਾ ਲਾਊਡ ਬੋਲੋ, ਥੋੜਾ ਫਰੇਮ ਨੂੰ ਠੀਕ ਰੱਖਿਓ।
Okay sir.
ਬੱਬੀ, ਧਿਆਨ ਰੱਖੀਂ ਥੱਲੇ।
ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣੇ ਦੀ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਥੋੜੀ ਦੇਰ ਪਹਿਲਾਂ ਤੁਹਾਨੂੰ ਸੁਨੇਹਾ ਦਿੱਤਾ ਕਿ ਤੁਸੀਂ ਸਾਰੇ ਇੱਥੇ ਆਪਦੇ ਕੰਮਕਾਰ ਛੱਡ ਕੇ ਹਾਜ਼ਰ ਹੋਏ ਹੋ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਨਾਲ ਹੀ ਨਾਲ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸੰਧੂ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਸਾਡੇ ਤਲਵਾਰ ਸਾਹਿਬ, ਸਾਡੇ ਬਹੁਤ ਹੀ ਸੀਨੀਅਰ ਆਗੂ ਡਾਬਰ ਸਾਹਿਬ, ਬਹੁਤ ਸਤਿਕਾਰਯੋਗ ਸਾਬਕਾ ਐਮਐਲਏ ਸਰਦਾਰ ਬਲਵਿੰਦਰ ਸਿੰਘ ਜੀ, ਬਹੁਤ ਸਤਿਕਾਰਯੋਗ ਮੇਰੇ ਵੱਡੇ ਭਰਾ ਸੱਠਾ ਤਾਜਪੁਰੀ ਸਾਹਿਬ ਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ, ਬਾਊ ਤੇਲੂ ਰਾਮ ਜੀ ਸੀਨੀਅਰ ਸਾਡੇ ਲੀਡਰ, ਤੇ ਸਾਰੇ ਅੱਠ ਸਾਡੇ ਜਿਹੜੇ ਕੌਂਸਲਰ ਸਾਹਿਬਾਨ ਮੌਜੂਦ ਨੇ ਇੱਥੇ ਕਾਂਗਰਸ ਪਾਰਟੀ ਦਾ, ਜਿਨ੍ਹਾਂ ਨੇ ਝੰਡਾ ਬੁਲੰਦ ਕੀਤਾ। ਔਰ ਅੱਜ ਜਿਹੜੀ ਖਾਸ ਕਰਕੇ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਉਹ ਇਹ ਹੈ ਕਿ ਅੱਜ ਇੱਕ ਬਹੁਤ ਵੱਡੀ ਪਹਿਲ ਕਦਮੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੋਈ ਹੈ। ਉਹ ਇਹ ਹੈ ਕਿ ਅਕਸਰ ਨਿਰੰਤਰ ਤੁਸੀਂ ਟੀਵੀ ਤੇ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਕਿ ਸਰਕਾਰਾਂ ਆਪਣੇ ਦਬਾਅ ਹੇਠ, ਸਰਕਾਰਾਂ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ ਰੋਜ਼ਾਨਾ ਕਿਤੋਂ ਨਾ ਕਿਤੋਂ ਹਰ ਵੱਖਰੀ ਪਾਰਟੀ ਦੇ ਕੌਂਸਲਰ ਸਾਹਿਬਾਨਾਂ ਨੂੰ ਜੁਆਇਨ ਕਰਾਉਂਦੀਆਂ। ਕਰਾਇਆ ਪਿੱਛੇ ਉਹਨਾਂ ਨੇ ਲੁਧਿਆਣੇ 'ਚ ਵੀ ਹੋਇਆ, ਕਿਉਂਕਿ ਮੁਕੰਮਲ ਮੈਂਡੇਟ ਜਿਹੜਾ ਹੈਗਾ ਉਹ ਕਿਤੇ ਨਹੀਂ ਮਿਲਿਆ ਪੰਜ ਕਾਰਪੋਰੇਸ਼ਨ 'ਚ ਆਮ ਆਦਮੀ ਪਾਰਟੀ ਨੂੰ ਮੁਕੰਮਲ ਮੈਂਡੇਟ। ਹਾਂ, ਸੀਟਾਂ ਵੱਧ ਜ਼ਰੂਰ ਆਈਆਂ ਲੁਧਿਆਣੇ ਦੇ ਵਿੱਚ, ਲੇਕਿਨ ਮੁਕੰਮਲ ਮੈਂਡੇਟ ਨਹੀਂ ਸੀ। ਤੇ ਸਾਡੇ ਕੁਝ ਸਾਥੀਆਂ ਨੂੰ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ ਉਹ ਚਲੇ ਗਏ ਸੀ। ਲੇਕਿਨ ਇਹ ਪਹਿਲ ਕਦਮੀ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਭਰਾ ਅਮਨ ਜੀ ਨੂੰ, ਵਾਰਡ ਨੰਬਰ 12 ਮੁੱਲਾਂਪੁਰ ਦੇ ਸਾਰੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਪਹਿਲਾਂ ਤਾਂ ਸਰਕਾਰ ਦੇ ਖਿਲਾਫ ਸਾਡੀ ਕਮੇਟੀ ਬਣਾਉਣ ਦਾ ਜਿਹੜਾ ਕੰਮ ਕੀਤਾ, ਅੱਠ ਸਾਡੇ ਕੌਂਸਲਰ ਸਾਹਿਬਾਨ ਹੈ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਚਟਾਨ ਦੇ ਵਾਂਗ। ਔਰ ਇਹਦੇ ਪਿੱਛੇ ਮੈਨੂੰ ਲੱਗਦਾ ਸੰਦੀਪ ਸਿੰਘ ਸੰਧੂ ਸਾਹਿਬ ਔਰ ਸਾਰੇ ਜਿਹੜੇ ਮੁੱਲਾਂਪੁਰ ਦੇ ਲੋਕ ਹੈ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਫੈਸਲਾ ਤੇ ਫਤਵਾ ਦਿੱਤਾ। ਤੇ ਅਮਨ ਜੀ ਦੇ ਆਉਣ ਨਾਲ ਹੁਣ ਸਾਡੇ ਕੋਲ 9 ਹੋ ਗਏ। ਮੈਂ ਅਮਨ ਜੀ ਦਾ, ਕਿਉਂਕਿ ਪਾਰਟੀ ਛੱਡ ਕੇ, ਭਰਿਆ ਮੇਲਾ ਛੱਡ ਕੇ, 2 ਸਾਲ ਮੁਕੰਮਲ ਅਜੇ ਪਾਰਟੀ ਦੇ ਪਏ ਹੋਣ ਤੇ ਪਾਰਟੀ ਅੱਜ ਸਰਕਾਰ 'ਚ ਹੋਵੇ, ਇਹ ਵਿਅਕਤੀ ਨੂੰ ਇਤਿਹਾਸ ਯਾਦ ਕਰੇਗਾ ਕਿ ਭਰਿਆ ਮੇਲਾ ਤੇ ਪਾਰਟੀ ਛੱਡ ਕੇ ਆਇਆ ਹੈ ਅਮਨ ਕੌਂਸਲਰ ਵਾਰਡ ਨੰਬਰ 12 ਤੋਂ। ਮੈਂ ਬਤੌਰ ਪ੍ਰਧਾਨ ਹੁੰਦਿਆਂ ਇਹਨਾਂ ਦੇ ਸਾਥੀ ਰਜਨੀਸ਼ ਜੀ, ਮੈਂ ਆਪਦੇ ਵੱਲੋਂ ਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਵਾਗਤ ਇਹਨਾਂ ਦਾ ਕਰਦਾ ਹਾਂ। ਔਰ ਇਹਨਾਂ ਦੇ ਆਉਣ ਦੇ ਨਾਲ, ਕੌਂਸਲਰ ਦੇ ਆਉਣ ਦੇ ਨਾਲ, ਕਮੇਟੀ ਸਾਡੀ ਬਣ ਹੀ ਰਹੀ ਸੀ, ਇਹਨਾਂ ਦੇ ਆਉਣ ਦੇ ਨਾਲ ਕਮ ਸੇ ਕਮ ਜਿਹੜੇ ਵਿਅਕਤੀ ਜਾ ਰਹੇ ਹੈ, ਕੋਈ ਛੱਡ ਕੇ ਜਿਹੜਾ ਕਾਂਗਰਸ ਦੀ ਉਹਦੇ ਜਿੱਤਿਆ, ਉਹਨਾਂ ਨੂੰ ਸ਼ਾਇਦ ਸਬਕ ਵੀ ਲੈਣਾ ਚਾਹੀਦਾ ਹੈ ਕਿ ਜਦੋਂ ਛੱਡ ਕੇ ਜਾਈਏ ਤਾਂ ਭਰਿਆ ਮੇਲਾ ਛੱਡ ਕੇ ਜਾਣਾ ਚਾਹੀਦਾ। ਔਖੇ ਵੇਲੇ ਜਦੋਂ ਬੰਦਾ ਛੱਡ ਕੇ ਜਾਂਦਾ ਹੈ, ਉਹਨੂੰ ਫਿਰ ਸਮਾਜ ਤੇ ਲੋਕ ਯਾਦ ਨਹੀਂ ਕਰਦੇ। ਸੋ ਮੈਂ ਜੀ ਆਇਆਂ ਕਹਿਣਾ ਅਮਨ ਜੀ ਦਾ, ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਣ ਨਹੀਂ ਦਿੱਤੀ ਜਾਏਗੀ। ਇਹ ਤੁਹਾਨੂੰ ਦਿਲ ਦੇ ਕਰੀਬ ਲਾ ਕੇ ਕਰੀਬ ਅਸੀਂ ਰੱਖਾਂਗੇ ਔਰ ਤੁਹਾਡਾ ਹਮੇਸ਼ਾ ਆਦਰ ਮਾਨ ਸਨਮਾਨ ਅਸੀਂ ਕਾਇਮ ਕਰਾਂਗੇ। ਕਈ ਵਾਰੀ ਲੋਕ ਇਹ ਗੱਲ ਕਹਿ ਦਿੰਦੇ ਹੈ ਕਿ ਬੰਦਾ ਜੁਆਇਨ ਕਰ ਜਾਂਦਾ ਹੈ। ਆਹ ਸੱਠਾ ਸਾਹਿਬ ਨੇ ਜੁਆਇਨ ਕੀਤਾ, ਬਲਵਿੰਦਰ ਜੀ ਨੇ ਜੁਆਇਨ ਕੀਤਾ। ਸਮਾਂ ਆਉਣ ਤੇ ਇਹਨਾਂ ਲੋਕਾਂ ਨੂੰ ਜ਼ਰੂਰ ਇਹ ਪਤਾ ਲੱਗੇਗਾ ਕਿ ਅਸੀਂ ਇਹਨਾਂ ਲੋਕਾਂ ਦੀ ਕਿਸ ਪ੍ਰਕਾਰ ਕਦਰ ਕੀਮਤ ਪਾਵਾਂਗੇ। ਸੋ ਇਹ ਤਾਂ ਸਾਰੀਆਂ ਇਹ ਗੱਲਾਂ ਅੱਜ ਜੁਆਇਨਿੰਗ ਦੀਆਂ ਸੀ। ਦੂਸਰਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਕੱਲ੍ਹ ਅਸੀਂ ਪੰਜਾਬ ਦੇ ਗਵਰਨਰ ਨੂੰ ਮਿਲੇ ਸਾਂ। ਜਿਸ ਪ੍ਰਕਾਰ ਪੰਜਾਬ ਦੇ ਅੰਦਰ ਹਾਲਾਤ ਬਣੇ ਵੇ, ਤੁਸੀਂ ਦੇਖਿਆ ਕਿ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਇਹਨਾਂ ਨੇ ਪਟਿਆਲਾ ਦੀ ਜਿਹੜੇ ਮੇਅਰਸ਼ਿਪ ਜਿੱਤੀ ਔਰ 40 ਵਿਅਕਤੀਆਂ ਦੇ ਕਾਗਜ਼ ਹੀ ਨਹੀਂ ਦਾਖਲ ਹੋਣ ਦਿੱਤੇ। ਇਹ ਹੈਗਾ ਇਨਕਲਾਬ, ਇਹ ਹੈਗਾ ਭਗਤ ਸਿੰਘ ਦੀ ਸੋਚ ਤੇ ਪਹਿਰਾ, ਇਹ ਹੈਗਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਪਰੰਪਰਾਵਾਂ ਪੂਰੀਆਂ ਕਰਨਾ। ਦੂਜਾ ਫਿਰ ਤੁਸੀਂ ਦੇਖਿਆ ਲੁਧਿਆਣੇ ਦੇ ਵਿੱਚ ਇਹ ਜਿਹੜਾ ਕਾਂਗਰਸ ਦੇ ਬੰਦੇ ਲੈ ਜਾਣੇ, ਕੋਈ ਬੀਜੇਪੀ ਦਾ ਲੈ ਜਾਣਾ, ਇਹ ਕੰਮ ਸ਼ੁਰੂ ਕੀਤਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਇੱਕ ਜੈਨ, ਜਨਿੰਦਰ ਜੈਨ, ਜਤਿੰਦਰ ਜੈਨ ਮੋਗਾ ਤੋਂ, ਜੋਗਿੰਦਰ ਜੈਨ ਐਮਐਲਏ ਸਾਹਿਬ ਕਾਂਗਰਸ ਤੋਂ ਜਿੱਤਿਆ, ਉਧਰ ਲੈ ਗਏ, ਫਿਰ ਤਿੰਨ ਚਾਰ ਹੋਰ ਗਏ ਮਗਰ। ਔਰ ਅੱਜ ਅਕਾਲੀ ਦਲ ਦੀ ਉਸ ਪਾਰਟੀ ਦਾ ਤੇ ਜੋਗਿੰਦਰ ਜੈਨ ਸਾਹਿਬ ਦਾ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਚਲੇ ਗਏ, ਇਸ ਦੁਨੀਆ 'ਚ ਨਹੀਂ ਰਹੇ। ਅੱਜ ਕੋਈ ਰਾਜਨੀਤੀ 'ਚ ਉਹਨਾਂ ਦਾ ਕੋਈ ਨਾਮ ਨਿਸ਼ਾਨ ਨਹੀਂ। ਤੇ ਅੱਜ ਅਕਾਲੀ ਦਲ ਮੁਕੰਮਲ ਤੌਰ ਤੇ ਹਾਸ਼ੀਏ ਤੇ ਆ ਗਿਆ, ਕਿਉਂਕਿ ਇਹੋ ਜਿਹੀ ਰਾਜਨੀਤੀ ਨੂੰ ਲੋਕ ਪਸੰਦ ਨਹੀਂ ਕਰਦੇ ਕਿ ਇਹ ਜਿਹੜੀ ਰਾਜਨੀਤੀ। ਸੋ ਲੁਧਿਆਣੇ 'ਚ ਇਹ ਹੋਇਆ, ਫਗਵਾੜਾ ਦੇ ਵਿੱਚ ਮੁਕੰਮਲ ਮੈਂਡੇਟ ਹੈ। ਜਿਵੇਂ ਤੁਹਾਨੂੰ ਸੰਦੀਪ ਜੀ ਤੁਸੀਂ ਕਿਹਾ ਕਿ ਹਜੇ ਇੱਥੇ ਸਹੁੰ ਨਹੀਂ ਚੁਕਾਈ ਗਈ, ਉਹਦਾ ਕਾਰਨ ਹੈ ਮੁੱਲਾਂਪੁਰ 'ਚ ਸਹੁੰ ਇਸ ਕਰਕੇ ਨਹੀਂ ਚੁਕਾਈ ਗਈ ਕਿ ਅਜੇ ਤੱਕ ਤੁਹਾਡੇ 8 ਦੇ 8 ਬੰਦੇ ਕਾਇਮ ਖੜੇ ਹੈ। ਤੁਸੀਂ ਉਹਨਾਂ ਦੀ ਪਾਰਟੀ ਛੱਡ ਕੇ ਸਾਡੇ ਕੋਲੇ ਅਮਨ ਆਏ। ਅਸਲ ਵਿੱਚ ਇਹਨਾਂ ਨੇ ਪਹਿਲਾਂ ਪਟਿਆਲਾ ਕਿਉਂ ਨਹੀਂ ਫਗਵਾੜੇ ਦੀ ਚੋਣ ਕਰਾਈ, ਕਿਉਂ ਅੰਮ੍ਰਿਤਸਰ ਲੇਟ ਕੀਤਾ? ਕਿਉਂਕਿ ਇਹਨਾਂ ਕੋਲੇ ਮੈਂਡੇਟ।